ਕਿਹੜੀ ਐਸੀ ਕੌਮ ਹੈ ਜਿਹੜੀ ਬੜੀ ਇਮਾਨਦਾਰ ਹੈ? ਤੁਸੀਂ ਇੰਨੀ ਰਿਸਰਚ ਕੀਤੀ।
ਪੂਰੀ ਦੁਨੀਆ ਪੂਰੀ ਦੁਨੀਆ ਤੋਂ ਸਿੱਖਾਂ ਦੀ ਕੌਮ ਇਮਾਨਦਾਰ ਹੈ।
ਅੱਛਾ।
ਉਹਦਾ ਮੈਂ ਤੁਹਾਨੂੰ ਦੱਸਣਾ ਕਿਉਂ, ਮੈਂ ਉੱਤੇ ਚਾਰ ਸ਼ੇਰ ਲਿਖੇ ਅੱਗੋਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ।
ਅੱਛਾ, ਸੁਣਾਓ।
ਹਾਂ, ਸਿੱਖ ਕਬੀਲਾ ਗੱਲ ਦਾ ਪੱਕਾ।
ਵਾਹ, ਸਿੱਖ ਕਬੀਲਾ ਗੱਲ ਦਾ ਪੱਕਾ।
ਸਿੱਖ ਕਬੀਲਾ ਗੱਲ ਦਾ ਪੱਕਾ, ਦਿੱਤਾ ਕੌਲ ਨਿਭਾਵੇ।
ਆਹਾ, ਦਿੱਤਾ ਕੌਲ ਨਿਭਾਵੇ।
ਨਿਭਾਵੇ, ਦਿੱਤਾ ਕੌਲ ਨਿਭਾਵੇ।
ਨਿਭਾਵੇ।
ਵਲੀ ਸੀ ਬਾਬਾ ਗੁਰੂ ਨਾਨਕ ਦੇਵ, ਬੁੱਲੇ ਸ਼ਾਹ ਫਰਮਾਵੇ।
ਵਾਹ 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 ਵਾਹ, ਵਲੀ ਸੀ ਬਾਬਾ।
ਬੁੱਲੇ ਸ਼ਾਹ, ਹਾਂਜੀ, ਬੁੱਲੇ ਸ਼ਾਹ ਹੋਰਾਂ ਨੇ ਬਾਬਾ ਗੁਰੂ ਨਾਨਕ ਦੇਵ ਹੋਰਾਂ ਦੇ ਬਾਰੇ ਚ ਲਿਖਿਆ ਔਰ ਉਹ ਜਿਹੜੇ ਉਹਦੇ ਪੈਰੋਕਾਰ ਨੇ ਸਿੱਖ ਹਜ਼ਰਾਤ, ਉਹ ਬੁੱਲੇ ਸ਼ਾਹ ਨੂੰ ਬਹੁਤ ਮੰਨਦੇ ਆ।
ਹੂੰ।
ਅਸੀਂ ਖੁਦ ਜਿਹੜਾ ਹੁਣ ਇਹ ਅੱਗੇ ਮੈਂ ਤੁਹਾਨੂੰ ਦੱਸਣਾ, ਸਿੱਖ ਸਰਦਾਰ ਦੀ ਯਾਰੀ ਪੱਕੀ, ਭੀੜ ਪਵੇ ਨਹੀਂ ਨੱਸਦਾ।
ਵਾਹ ਵਾਹ ਵਾਹ।
ਮੇਰਾ ਡੀਐਨਏ ਹੈ, ਮੈਂ ਤਾਂ ਖੁਸ਼ ਹਾਂ। ਸਿੱਖ ਸਰਦਾਰ ਦੀ ਯਾਰੀ ਪੱਕੀ, ਭੀੜ ਪਵੇ ਨਹੀਂ ਨੱਸਦਾ, ਯਾਰਾਂ ਨਾਲ ਇਹ ਕਾਢ ਕਢਾਉਂਦਾ।
ਆਹਾ, ਯਾਰਾਂ ਨਾਲ ਹੈ ਕਾਢ ਕਢਾਉਂਦਾ।
ਕਾਢ ਕਢਾਉਂਦਾ, ਯਾਰਾਂ ਨਾਲ ਇਹ ਹੱਸਦਾ,
ਵਾਹ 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 ਵਾਹ, ਕੀ ਬਾਤ ਹੈ, ਯਾਨੀ ਯਾਰਾਂ ਦੇ ਯਾਰ ਨੇ।
ਯਾਰਾਂ ਦੇ ਯਾਰ।
ਵਾਹ ਵਾਹ ਵਾਹ।
ਤੇ ਬਿਜ਼ਨਸ ਵਿੱਚ ਸਚਾਈ ਸੁਚਾਈ, ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ।
ਬਿਜ਼ਨਸ ਵਿੱਚ ਸਚਾਈ। ਹੂੰ ਹੂੰ ਵੇਖਿਆ ਨਾ, ਹੁਣ ਕੈਨੇਡਾ ਤੇ ਅਮਰੀਕਾ ਛਾਏ ਨੇ।
ਵਜ੍ਹਾ ਉਹਦੀ ਇਹ ਆ, ਮੈਂ ਤੁਹਾਨੂੰ ਇੱਕ ਮਿਸਾਲ ਵੀ ਦੇਗਾ ਮੇਰੀ ਪਰਸਨਲ। ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ, ਸਿੱਖਾਂ ਕੋਲ ਮੁਹੰਮਦੀ ਤਕੜੀ ਨੇਣ ਕੇ।
ਹੂੰ
ਬਿਜ਼ਨਸ ਵਿੱਚ ਇਹ ਬੜਾ ਲਫ਼ਜ਼ ਸੁਣਨ ਵਾਲਾ, ਨੇਣ ਕੇ ਦਾ ਮਤਲਬ ਸਮਝਦੇ ਨਾ?
ਨਹੀਂ।
ਨਤਨਾ ਬਿਜ਼ਨਸ ਵਿੱਚ ਸੁਚਾਈ ਉਹਦੀ ਕੋਠੇ ਚੜ੍ਹ ਕੇ ਬੋਲਦੀ, ਯਾਨੀ ਇੰਨੀ ਹੈ ਕਿ ਉਹ ਮਨਵਾ ਲਿਆ ਉਹਨਾਂ ਨੇ।
ਆਹਾ।
ਸਿੱਖਾਂ ਕੋਲ ਮੁਹੰਮਦ ਮੁਹੰਮਦੀ ਤਕੜੀ ਨੇਣ ਕੇ ਪੂਰਾ ਤੋਲਦੀ। ਨੇਣ ਕੇ ਕਹਿੰਦੇ ਆਕੜ ਕੇ, ਬਈ ਹਾਂ ਮੈਂ ਪੂਰਾ ਤੋਲਣਾ, ਲਾ ਲਓ ਜਿਹਦਾ ਜ਼ੋਰ ਲੱਗਦਾ, ਮੈਂ ਨਹੀਂ, ਮੈਂ ਪੂਰਾ ਤੋਲਣਾ।
ਅੱਛਾ। ਵਾਹ।
ਤੇ ਮੇਰਾ ਪਿੰਡ ਛਾਪਾ ਹੈ, ਮੇਰੀ ਬੇਗਮ ਦਾ ਪਿੰਡ ਤੁੰਗਾ, ਮੈਂ ਉਹ ਘੋੜ ਮੋੜ ਕੇ ਲੈ ਆਂਦੇ ਵਿੱਚ।
ਹੂੰ
ਕੀ ਛਾਪਾ ਕੀ ਤੁੰਗਾਂ ਵਾਲੇ, ਅੰਮ੍ਰਿਤਸਰ ਲੁਧਿਆਣੇ।
ਹੂੰ
ਅੰਮ੍ਰਿਤਸਰ ਵੀ ਮੇਰਾ, ਸਦਕੇ ਜਾਵਾਂ ਅੰਮ੍ਰਿਤਸਰ ਦੇ।
ਵਾਹ ਵਾਹ ਵਾਹ।
ਮੈਂ ਤੇ ਖਾਨਾ ਕਾਬਾ ਤੇ ਮੁਕੱਦਸ ਚੀਜ਼ਾਂ ਦੇ ਬਾਅਦ ਮੈਨੂੰ ਮੈਨੂੰ ਅੰਮ੍ਰਿਤਸਰ ਨਹੀਂ ਭੁੱਲਦਾ ਕੋਈ, ਸਾਰੀ ਦੁਨੀਆ ਭੁੱਲ ਜਾਏ ਅੰਮ੍ਰਿਤਸਰ ਨਹੀਂ।
ਹਾਂ। ਕਿਹੜੇ ਪਿੰਡ ਦੇ ਹੋ ਤੁਸੀਂ ਅੰਮ੍ਰਿਤਸਰ ਤੋਂ?
ਹੈਂ?
ਕਿਹੜੇ ਪਿੰਡ ਦੇ ਹੋ?
ਛਾਪਾ, ਛਾਪਾ ਛਾਪਾ ਸੀ ਮੇਰਾ, ਛਾਪਾ ਸੀ, ਮੇਰੀ ਬੇਗਮ ਦਾ ਸੀ ਤੁੰਗਾ, ਇਹ ਸ਼ਹਿਰ ਚ ਆ ਗਿਆ।
ਅੱਛਾ, ਪਿੰਡ ਛਾਪਾ ਆਏ ਹੋ। ਸਹੀ ਸਹੀ ਸਹੀ। <laughs> ਤੁੰਗਾ।
ਤੁੰਗ ਇਹਨਾਂ ਦੀ ਕੌਮ ਹੈ। ਅੱਛਾ, ਕੀ ਛਾਪਾ ਕੀ ਤੁੰਗਾਂ ਵਾਲੇ, ਅੰਮ੍ਰਿਤਸਰ ਲੁਧਿਆਣੇ, ਸਿੱਖਾਂ ਨੂੰ ਸਲਾਮ ਹੈ ਬਾਬਾ, ਮਿੱਤਰ ਬੜੇ ਪੁਰਾਣੇ।
ਹੂੰ।
ਹੁਣ ਅਗਲੀ ਗੱਲ ਬੜੀ ਜ਼ਰਾ ਥੋੜੀ ਜਿਹੀ ਹੈ। ਤੇ ਕਿਸੇ ਵੀ ਨਹੀਂ ਹੋਣ ਦੇਣਾ, ਹਾਏ ਕਿਸੇ ਵੀ ਨਹੀਂ ਹੋਣ ਦੇਣਾ, ਤੇ ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ,
ਕਿਸੇ ਵੀ ਨਹੀਂ ਹੋਣ ਦੇਣਾ। ਆਹਾ।
ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ, ਅਸੀਂ ਗੱਡੀ ਦੀਆਂ ਦੋ ਲਾਈਨਾਂ, ਰਹਿਣਾ ਵੀ ਨਾਲ ਨਾਲ ਆ ਤੇ ਜੱਫੀ ਵੀ ਨਹੀਂ ਪਾ ਸਕਦੇ।
ਆਏ ਹਾਏ, ਇੱਕ ਵੀ ਨਹੀਂ ਹੋਣਾ। ਵਾਹ ਵਾਹ ਵਾਹ, ਕੀ ਬਾਤ ਹੈ।
ਤੇ ਮੈਂ ਮੈਂ ਪਰਸਨਲੀ ਜਾਣਦਾ ਕਿ ਨਾਰਵੇ ਦੇ ਵਿੱਚ ਇੱਕ ਸਿੱਖ ਨੂੰ ਟਾਈਮ ਦਿੱਤਾ ਕਿ ਇੰਨੇ ਵਜੇ ਫਲਾਣੇ ਦਿਨ ਪਹੁੰਚ ਜਾਏਗਾ, ਤੇ ਮੈਨੂੰ ਕਿਸੇ ਨੇ ਕਿਹਾ ਕਿ ਯਾਰ, ਪੈਸੇ ਬੜੇ ਤੂੰ ਦੇਤੇ ਬਾਬਾ ਜੀ, ਤੇ ਜੇ ਨਾ ਆਏ ਤੇ ਮੈਂ ਕਿਹਾ ਯਾਰ, ਮੈਨੂੰ ਬੇਇਤਬਾਰੀ ਨਹੀਂ ਹੈ।
ਹੂੰ ਹੂੰ
ਉਹ ਮੈਂ ਘਰ ਨਹੀਂ ਸੀ ਤੇ ਉਹ ਮੇਰੇ ਘਰ, ਮੈਂ ਜਦੋਂ ਦੋ ਘੰਟੇ ਬਾਅਦ ਆਇਆ, ਸਰਦੀ ਦੇ ਵਿੱਚ ਬਾਹਰ ਖਲੋਤਾ ਹੋਵੇ।
ਅੱਛਾ।
ਆਖੇ ਕਿੱਥੇ ਚਲੇ ਗਏ ਸੀ ਤੁਸੀਂ? ਉਦੋਂ ਟੈਲੀਫੋਨ ਮੋਬਾਈਲ ਹੁੰਦੇ ਨਹੀਂ ਸੀ, ਮੈਂ ਚੁਹੱਤਰ ਪਚੱਤਰ ਦੀ ਗੱਲ। ਮੈਂ ਕਿਹਾ ਯਾਰ, ਮੈਂ ਆ ਪੈਸੇ ਤੇ ਫੜੋ ਆਪਣੇ, ਮੈਂ ਤੇ ਗਵਾਹ ਹਾਂ।
ਹੂੰ
ਨਾਲੇ ਮੇਰੀ ਨਸਲ ਕਿੱਦਾਂ ਬੇਈਮਾਨ ਹੋ ਸਕਦੀ ਹੈ? ਜੱਟਾ ਆ ਜਾਵੇ, ਜੱਟਾ ਆ ਜਾਵੇ, ਸਾਂਭ ਸਾਂਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ।
ਜੱਟਾ ਆ ਜਾਵੇ। ਆਹਾ, ਨਾਈਸ, ਵੈਰੀ ਨਾਈਸ।
ਇਹ ਮੈਨੂੰ ਬੁਲਾਉਣ ਡਈ, ਮੈਂ ਜੱਟ ਆ ਨਾ।
ਅੱਛਾ, ਤੁਹਾਡੀ ਬੇਗਮ ਬੁਲਾ ਰਹੀ ਹੈ?
ਬ- ਬੇਗਮ ਬੁਲਾ ਰਹੀ ਹੈ ਜਾਂ ਕੋਈ ਵੀ ਬੁਲਾ ਰਿਹਾ, ਕੋਈ ਹੋਰ ਬੁਲਾ ਲਿਆ, ਤੁਹਾਨੂੰ ਕੀ ਇਤਰਾਜ਼ ਹੈ? ਜੱਟਾ ਆ ਜਾਵੇ, ਸਾਂਭ ਸਾਂਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ। ਤੇ ਨਾ ਦੀਵੇ ਤੋਂ ਡਰਾ, ਨਾ ਦੀਵੇ ਨੂੰ ਡਰਾ ਨੀ ਵਾਏ, ਨਾ ਦੀਵੇ ਨੂੰ ਡਰਾ ਨੀ ਵਾਏ, ਵਾਹ ਵਾਹ।
ਹੂੰ ਅੱਛਾ, ਵਾਏ ਹਵਾਏ।
ਹਾਂ, ਨਾ ਦੀਵੇ ਨੂੰ ਡਰਾ ਨੀ ਵਾਏ, ਵੱਟ ਤੈਨੂੰ ਖਾ ਜਾਵਣਾ। ਵੱਟ ਸਮਝਦੇ ਹੋ?
ਹੂੰ ਜੀ।
ਹੁੱਸੜ। ਮੇਰੀ ਹਿੱਕ ਵਿੱਚ, ਮੇਰੀ ਹਿੱਕ ਵਿੱਚ ਸਿੱਕ ਦੇ ਭਾਂਬੜ, ਤੇ ਵਿਹੜਾ ਸੀਤ ਸੀਤ ਕਰਦਾ।
ਹੂੰ ਵਾਹ ਵਾਹ ਵਾਹ।
ਉਹ ਆਰਾਮ ਨਾਲ ਬੈਠੇ ਨੇ, ਮਰਨ ਮੈਂ ਕੱਲਾ ਡਿਆ, ਕਿਉਂਕਿ ਉਹਨਾਂ ਨੂੰ ਪਰਵਾਹ ਹੀ ਕਿਸੇ ਗੱਲ ਦੀ।
ਹਾਂਜੀ।
ਦੁੱਖ ਮੇਰਾ ਦੁੱਖ ਮੇਰੇ ਤੱਕ ਆ।